ਸਵਾਗਤ ਹੈ ਤੁਹਾਡਾ Punjabi Tadka ਪੀਵੀ ਤੀਹ ਦੇ ਫੇਸਬੁੱਕ ਪੇਜ ਸ਼ਮਿੰਦਰ ਸਿੰਘ। ਅੱਜ ਤੁਹਾਨੂੰ ਅੱਜ ਇੱਕ ਕਿੱਡੀ ਵਧੀਆ ਟ੍ਰਿਕ ਦੱਸਦੇ ਆਂ, ਵੀਹ ਮਿੰਟਾਂ 'ਚ ਦਹੀ ਜਮਾਉਣ ਦਾ ਤਰੀਕਾ। ਬਹੁਤ ਹੀ ਲਾਜਵਾਬ ਤੇ ਬੇਮਿਸਾਲ ਤਰੀਕਾ ਹੈ ਬਾਈ ਜੀ। ਆਹ ਵੇਖ ਲਓ, ਸਭ ਤੋਂ ਪਹਿਲਾਂ ਆਪਾਂ ਉਹਦੇ ਆਪਾਂ ਦੁੱਧ ਲਿਆ ਜਿੰਨਾ ਕੁ ਆਪਾਂ ਨੂੰ ਲੋੜ ਮੁਤਾਬਕ, ਤੇ ਦੁੱਧ ਨੂੰ ਆਪਾਂ ਕਰਾਂਗੇ ਗਰਮ, ਪੂਰਾ ਉਬਾਲਾ ਦਵਾ ਲਾਂਗੇ ਦੁੱਧ ਨੂੰ। ਉਬਾਲਾ ਆਉਣ ਤੋਂ ਬਾਅਦ ਆਪਾਂ ਇਸ ਨੂੰ ਉਹਨੇ ਆਪਾਂ ਇਸ ਤੇ ਜਿਹੜੀ ਆਪਾਂ ਲਈ ਕੁੱਜੀ ਛੋਟੀ ਲਈ ਚੀਜ਼, ਆਪਾਂ ਜੇ ਆਪਾਂ ਵੱਧ ਦਹੀਂ ਜਮਾਉਣੀ ਤਾਂ ਆਪਾਂ ਵੱਡੀ ਵੀ ਲੈ ਸਕਦੇ ਹਾਂ, ਪਰ ਆਪਾਂ ਆਪਾਂ ਅੱਜ ਤਰੀਕਾ ਹੀ ਵੇਖਣਾ ਕਿਵੇਂ ਜਮਾਉਣੀ ਦੱਸਣਾ ਤੁਹਾਨੂੰ, ਤੇ ਆਪਾਂ ਥੋੜਾ ਲਿਆ। ਇਹਨੂੰ ਆਪਾਂ ਜਾਗ ਲਾਉਣੀ ਹੈ ਤਾਂ ਕੁੱਜੀ ਨੂੰ ਸਾਰੇ ਚਾਰੇ ਪਾਸੇ ਜਾਗ ਲਾਉਣੀ ਹੈ ਕਰਕੇ, ਤਾਂ ਕਿ ਕੋਈ ਏਰੀਆ ਰਹਿ ਨਾ ਜਾਵੇ। ਬੰਦਾ ਹੱਥ ਨਾਲ ਵੀ ਲਾ ਸਕਦਾ, ਕੋਈ ਚੱਕਰ ਨਹੀਂਗਾ। ਬਹੁਤ ਵਧੀਆ ਤਰੀਕਾ, ਜਦੋਂ ਕੋਈ ਆਪਣੇ ਘਰੇ ਰਿਸ਼ਤੇਦਾਰ ਆ ਜਾਂਦਾ, ਜਲਦੀ ਤੋਂ ਜਲਦੀ ਦਹੀਂ ਜਮਾਈ ਜਾ ਸਕਦੀ ਹੈ। ਉਸ ਤੋਂ ਪਹਿਲਾਂ ਆਪਾਂ ਰੈਸਪੀ ਸ਼ੁਰੂ ਕਰੋ ਤੇ ਆਪਣੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਆ ਕਰੋ ਮਿੱਤਰੋ, ਦੱਬ ਕੇ ਸ਼ੇਅਰ ਕਰਨ ਦਾ ਕੋਈ ਵੀ ਮੁੱਲ ਨਹੀਂ ਲੱਗਦਾ। ਠੀਕ ਹੈ, ਆਪਣਾ ਦੁੱਧ ਗਰਮ ਹੋ ਰਿਹਾ, ਦੁੱਧ ਨੂੰ ਜਦੋਂ ਉਬਾਲਾ ਆ ਜਾਊਗਾ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ।
ਠੀਕ ਹੈ ਜੀ। ਤੇ
ਵੀਹ ਮਿੰਟਾਂ ਦੇ ਫੁੱਲ ਦਹੀਂ ਜਮਾਵਾਂਗੇ ਜੀ ਆਪਾਂ ਵੀਹ ਮਿੰਟਾਂ ਦੇ ਵਿੱਚ।
ਪੱਕੀ ਗੱਲ ਆਈ ਵੀਹ ਮਿੰਟਾਂ 'ਚ?
ਮੈਂ ਨਾ ਵੀਹ ਮਿੰਟਾਂ 'ਚ ਵੱਟ ਹੀ ਕੱਢ ਦਾਂਗੇ ਜਮਾਂ ਯਾਰ, ਨਜ਼ਾਰਾ ਹੀ ਆਜੂ ਵੀਹ ਮਿੰਟਾਂ 'ਚ। ਦਹੀਂ ਵੇਖੋ ਕਿੱਡੀ ਵਧੀਆ ਬਣਦੀ।
ਚਲੋ ਪਤਾ ਲੱਗ ਜੂ ਅੱਜ ਦਰਸ਼ਕਾਂ ਨੂੰ ਵੀ ਵੀ ਵੀਹ ਮਿੰਟਾਂ 'ਚ ਦਹੀਂ ਕਿਵੇਂ ਜਮਾ ਕੇ ਆਪਾਂ।
ਹਾਂ, ਸਾਡੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜਲਦੀ ਤੋਂ ਜਲਦੀ।
ਅੱਛਾ ਜੀ, ਪੱਕੀ ਗੱਲ ਆ, ਵੀਹ ਮਿੰਟਾਂ 'ਚ ਦਹੀਂ ਜਮਾ ਕੇ।
ਲਓ ਜੀ, ਆਪਣੇ ਦੁੱਧ ਨੂੰ ਉਬਾਲਾ ਆ ਗਿਆ, ਪੂਰੀ ਤਰ੍ਹਾਂ ਗਰਮ ਹੋ ਚੁੱਕਿਆ, ਪੂਰਾ ਉਬਾਲਾ ਆ ਗਿਆ। ਹੁਣ ਦੁੱਧ ਨੂੰ ਦੋ ਚਾਰ ਮਿੰਟ ਆਪਾਂ ਠੰਡਾ ਕਰਕੇ ਤਾਂ ਆਪਾਂ ਪਾਵਾਂਗੇ ਇਹਦੇ ਵਿੱਚ। ਲਓ ਜੀ, ਆਹ ਕੁੱਜੀ ਦੇ ਵਿੱਚ ਆਪਣੀ ਜਾਗ ਪਾਈ ਹੋਈ ਹੈ, ਇਹਦੇ ਵਿੱਚ ਆਪਾਂ ਇਹਨੂੰ ਭਰ ਲਾਂਗੇ। ਲੋੜ ਮੁਤਾਬਕ ਜਿੰਨੀ ਕੁ ਆਪਾਂ ਦਹੀਂ ਜਮਾਉਣੀ ਉਨੀ ਕੁ ਜਮਾਈ ਜਾ ਸਕਦੀ ਹੈ। ਲਓ ਜੀ, ਤੇ ਬਾਕੀ ਦੁੱਧ ਬਚਿਆ ਆਪਾਂ ਇੱਧਰ ਕੱਢ ਦਿੰਨੇ ਆ। ਤੇ ਇਹਨੂੰ ਪੂਰੀ ਤਰ੍ਹਾਂ ਆਪਾਂ ਇਹਨਾਂ ਪੇਪਰ ਨਾਲ ਇਹਨੂੰ ਬੰਦ ਕਰ ਦੇਣਾ ਤਾਂ ਕਿ ਤੋਂ ਹਵਾ ਨਾ ਪਵੇ। ਤੇ ਇਹਦੇ ਵਿੱਚ ਆਪਾਂ ਡੱਬੇ ਦੇ ਵਿੱਚ ਪਾਣੀ ਪਾ ਲੈਣਾ ਤਾਂ ਕਿ ਜਿਹੜੀ ਆਪਣੇ ਨੂੰ ਭਾਫ ਆਵੇ, ਜਿੰਨਾ ਕੁ ਜਿੰਨੀ ਕੁ ਆਈ ਜਾਵੇ ਭਾਫ ਇੰਨਾ ਕੁ ਪਾਣੀ ਪਾ ਲੈਣਾ। ਬਸ ਇੰਨਾ ਕੁ ਪਾਣੀ ਪਾ ਕੇ ਤੇ ਹੁਣ ਆਪਾਂ ਇਹਨੂੰ ਵੀਹ ਮਿੰਟ ਪੂਰੇ ਭਾਫ ਤੇ ਰੱਖਣਾ ਇਹਨੂੰ। ਲਓ ਜੀ, ਇਹਦੇ ਵਿੱਚ ਰੱਖ ਦਾਂਗੇ ਆਪਾਂ ਇਹਨੂੰ। ਵੀਹ ਮਿੰਟਾਂ 'ਚ ਜੰਮ ਕੇ ਦਹੀਂ ਆਪਣੀ ਪੂਰੀ ਵਧੀਆ ਤਿਆਰ ਹੋਊਗੀ। ਹੁਣ ਆਪਾਂ ਵੇਟ ਕਰਦੇ ਹਾਂ ਵੀਹ ਮਿੰਟੇ ਦੀ ਪੂਰੀ।
ਲਓ ਜੀ, ਟਾਈਮ ਨੋਟ ਕਰ ਲਓ, ਵੀਹ ਮਿੰਟਾਂ ਨੂੰ ਦਹੀਂ ਜੰਮ ਕੇ ਬਿਲਕੁਲ ਤਿਆਰ ਹੋ ਜੂਗੀ।
ਲਓ ਜੀ, ਆਪਣਾ ਪਾਣੀ ਉਬਲਣ ਲੱਗ ਗਿਆ, ਭਾਫ ਬਣਨ ਲੱਗ ਪਈ। ਦਸ ਮਿੰਟ ਹੋ ਗਏ ਆ ਤੇ ਦਸ ਮਿੰਟ ਆਪਾਂ ਇਹਨੂੰ ਹੋਰ ਭਾਫ ਦੇਣੀ ਹੈ ਜੀ। ਇਹ ਬੰਦ ਕਰਕੇ ਢੱਕ ਕੇ ਰੱਖ ਦੇਣਾ। ਬੇਮਿਸਾਲ ਤੇ ਦਹੀਂ ਜੰਮੂਗੀ, ਤੁਸੀਂ ਯਾਦ ਰੱਖੋਗੇ। ਜਦੋਂ ਰਿਸ਼ਤੇਦਾਰ ਆਇਆ ਕਰੂ ਨਾ ਆਪਣੇ ਘਰੇ, ਨਾਲ ਦੀ ਨਾਲ ਜਮਾ ਕੇ ਦਹੀਂ ਖਵਾਇਆ ਕਰੋ ਐਂ ਆਪਣੇ ਟ੍ਰਿਕ ਨਾਲ। ਜੀ ਆਪਣੇ ਵੀਹ ਮਿੰਟ ਹੋ ਗਏ ਕਿ ਆਪਾਂ ਗੈਸ ਨੂੰ ਬੰਦ ਕਰਦੇ ਆਂ। ਕਿਹੜਾ ਗੈਸ ਬੰਦ ਕਰਤਾ, ਹੁਣ ਪੰਜ ਮਿੰਟ ਇਹਨੂੰ ਠਰ ਜਾਣ ਦਿਓ ਤਾਂ ਕਿ ਜੋ ਉੱਪਰ ਭਾਫ ਭੂਫ ਦਾ ਪਾਣੀ ਪੂਣੀ ਥੱਲੇ ਹੋ ਜਾਊਗਾ ਤੇ ਠੰਡੀ ਹੋ ਜਾਊਗੀ, ਫਿਰ ਕੱਢ ਕੇ ਆਪਾਂ ਦਿਖਾਉਣੇ ਆ ਤੁਹਾਨੂੰ। ਲੋ ਜੀ, ਆਪਣੇ ਵੀਹ ਮਿੰਟ ਤੋਂ ਬਾਅਦ ਪੰਜ ਮਿੰਟ ਆਪਣਾ ਇਹ ਠਰ ਵੀ ਗਿਆ। ਆਪਾਂ ਤੁਹਾਨੂੰ ਦਹੀਂ ਦਿਖਾਈਏ, ਉਸ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰੋ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਸਕੇ। ਲਓ ਜੀ, ਆਪਾਂ ਇਹਨੂੰ ਕੱਢਦੇ ਹਾਂ ਬਾਹਰ ਤੇ ਦੇਖਦੇ ਹਾਂ ਕਿਵੇਂ ਆਪਣੀ ਦਹੀਂ ਜੰਮ ਗਈ ਕਿ ਨਹੀਂ ਜੰਮੀ। ਤਾਂ ਬਹੁਤ ਵਧੀਆ ਟ੍ਰਿਕ ਆ ਬਾਈ ਜੀ ਇਹ।
ਲਓ ਜੀ, ਵੀਹ ਮਿੰਟਾਂ ਵਾਲੀ ਟ੍ਰਿਕ ਆ।
ਟ੍ਰਿਕ ਦਾ ਤੁਹਾਨੂੰ ਦਿਖਾਉਣੇ ਆ।
ਇਹ ਲਓ ਜੀ, ਲਓ।
ਵਾਹ ਜੀ ਵਾਹ, ਕੀ ਬਾਤ ਹੈ!
ਲਓ ਜੀ, ਦਹੀਂ ਬਿਲਕੁਲ ਤਿਆਰ ਹੈ।
ਦਹੀਂ ਜੰਮ, ਕੀ ਬਾਤ ਹੈ ਜੀ! ਜਦੋਂ ਵੀ ਆਪਣੇ ਕੋਈ ਰਿਸ਼ਤੇ ਹੈ, ਜਲਦੀ ਜਲਦੀ ਦਹੀਂ ਬਣਾ ਕੇ ਖਵਾਓ। ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਆ ਕਰੋ ਵੀਰੋ, ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲ ਸਕੇ। ਇਹ ਜਦੋਂ ਵੀਡੀਓ ਲੈ ਕੇ ਜਲਦੀ ਤੋਂ ਜਲਦੀ ਵੀਰੋ ਤੁਹਾਡੇ ਹਾਜ਼ਰ ਹੋਇਆ ਕਰਾਂਗੇ ਅਸੀਂ। ਆ ਦੇਖੋ ਬਾਈ ਜੀ, ਪੂਰੀ ਘੈਂਟ ਦਹੀਂ ਜੰਮ ਚੁੱਕੀ ਹੈ ਜੀ। ਆਪਣੀ ਟ੍ਰਿਕ ਪੂਰੀ ਕਾਮਯਾਬ ਹੈ ਵੀਹ ਮਿੰਟਾਂ ਵਾਲੀ। ਧੰਨਵਾਦ ਦੋਸਤੋ।